ਆਈ ਮੌਤ ਤੋਂ ਬੰਦਾ ਬੇਸੁਰਤ ਹੁੰਦਾ, ਐਸਾ ਕੀ ਜੋ ਬੰਦੇ ਦੇ ਵਿੱਚੋਂ ਜਾਂਦਾ ਏ, ਤੇ ਕੁਝ ਸਮਝ ਨਹੀਂ ਆਉਂਦੀ ਕੀ ਹੁੰਦਾ ਏ। ਐਸਾ ਕੀ ਜੋ ਬੰਦੇ ਨੂੰ ਵੱਢ ਜਾਂਦਾ ਏ। ਕੀ ਜਿੰਦ ਤੇ ਕੀ ਜਾਨ ਯਾਰੋ, ਕੀ ਜਿੰਦ ਤੇ ਕੀ ਜਾਨ ਯਾਰੋ, ਐਸਾ ਕੀ ਜੋ ਮੁੜ ਨਹੀਂ ਵਿੱਚ ਆਉਂਦਾ ਏ। ਇੱਕ ਸੂਲ ਚੁੱਭਦਾ ਦਰਦ ਨਾ ਝੱਲ ਹੋਵੇ, ਐਸਾ ਕੀ ਸ਼ਮਸ਼ਾਨ ਨੂੰ ਲੈ ਜਾਂਦਾ ਏ। ਕਿੱਥੇ ਜਾਂਦਾ ਹੈ ਬੰਦਾ ਕੀ Bulleh Shah ਪਤਾ, ਐਸਾ ਕੀ ਜੋ ਫੇਰੀ ਮੁੜ ਨਹੀਂ ਪਾਉਂਦਾ ਏ, ਐਸਾ ਕੀ ਜੋ ਫੇਰੀ ਮੁੜ ਨਹੀਂ ਪਾਉਂਦਾ ਏ। ਤੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਯਾਰ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ। ਤੇ ਫਰੀਦਾ ਰੱਬ ਨੇ ਬੰਨਿਆ ਸੰਗਲਾਂ ਨਾਲ, ਫੱਕਰ ਆਨ ਛੁਡਾਵੇ। ਫੱਕਰਾਂ ਦਾ ਬੰਨਿਆ ਧਾਗੇ ਨਾਲ, ਰੱਬ ਵੀ ਕਦੇ ਖੋਲ ਨਾ ਪਾਵੇ, ਰੱਬ ਵੀ ਕਦੇ ਖੋਲ ਨਾ ਪਾਵੇ। ਤੇ ਇਸ਼ਕ ਜਿਹਾ ਠੱਗ ਬਾਜ ਨਾ ਕੋਈ, ਠੱਗ ਲੈਂਦਾ ਜ਼ੋਰ ਤਿਕਾਨੇ। ਇਸ਼ਕ ਜਿਹਾ ਠੱਗ ਬਾਜ ਨਾ ਕੋਈ, ਠੱਗ ਲੈਂਦਾ ਜ਼ੋਰ ਤਿਕਾਨੇ। ਤੇ ਅਮੀਰ ਗਰੀਬ ਇਹ ਵੇਖਦਾ ਨਹੀਂ, ਨਾ ਵੇਖਦਾ ਮਸਕੀਨ ਨਿਮਾਣੇ। ਇਸ਼ਕ ਦੇ ਗੁੱਡੜੇ ਇੰਜ ਤੁਰਦੇ ਨੇ, ਜਿਵੇਂ ਤੁਰਦੇ ਨੇ ਮਰੀਜ਼ ਪੁਰਾਣੇ। ਤੇ ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ, ਜਿੱਥੇ ਅਗਲਾ ਕਦਰ ਵੀ ਪਛਾਣੇ। ਤੇ ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਉੱਠ ਜਾ ਹੁਣ ਵੀ ਸਜਦਾ ਕਰ ਲੈ, ਕਾਫਰ ਮਰਿਆ ਰੁੱਲ ਜਾਵੇਂਗਾ। ਤੇ ਇਸ਼ਕ ਜ਼ੰਜੀਰਾਂ ਪਾ ਕੇ ਕਦੇ ਰਿਹਾਈ ਨਹੀਂ ਮੰਗਦਾ, ਇੱਕ ਝਲਕ ਯਾਰ ਦੀ ਬਸ ਖੁਦਾਈ ਨਹੀਂ ਮੰਗਦਾ। ਤੇ ਡੰਗ ਫਿਰ ਗਏ ਜਿੱਦਣ ਹਯਾਤੀ ਦੇ, ਹੋਏ ਲੱਗਦੇ ਸਖਤ ਮਿਜ਼ਾਜ ਹੈ। ਹੋਏ ਪਿਆਰ ਪ੍ਰੀਤ ਵਿੱਚ ਮਤਲਬ ਤਾਈਂ, ਅੱਜ ਕੱਲ੍ਹ ਦਾ ਆਮ ਰਿਵਾਜ ਹੈ।
ਇੰਨਾ ਲੱਗਦਾ ਰੋਲ ਕੇ ਸੁੱਟ ਘੱਤਿਆ ਏ, ਹਾਸੇ ਜਿਨ੍ਹਾਂ ਦੇ ਸਿਰ ਦਾ ਤਾਜ ਹੈ। ਇੱਕੋ ਅਰਜ਼ ਹੈ ਕਹਿੰਦਾ ਨਾ ਕਰਿਓ, ਰੱਬ ਸਾਈਂ ਜਾਫਰ ਨੂੰ ਮੁਹਤਾਜ ਹੈ, ਰੱਬ ਸਾਈਂ ਜਾਫਰ ਨੂੰ ਮੁਹਤਾਜ ਹੈ। ਅੱਜ ਨਾ ਖਾਲੀ ਮੋੜੀਂ ਸਾਨੂੰ, ਦੁਖੀਆਂ ਦੇ ਗਮ ਸਾਜਾ। ਮੇਰੇ ਐਬ ਗੁਨਾਹਾਂ ਦਾ ਮੈਨੂੰ ਮਾਸਾ ਵੀ ਨਹੀਂ ਅੰਦਾਜ਼ਾ, ਤੇ ਮੇਰੇ ਵੀ ਅੱਜ ਦਰਦ ਮੁਕਾ ਦੇ, ਅਰਸ਼ ਦਿਆ ਸ਼ਹਿਬਾਜ਼ਾ। ਨਾਸਰ ਮਰਦਿਆਂ ਤੱਕ ਨਹੀਂ ਛੱਡਣਾ, ਇਹ ਤੇਰਾ ਦਰਵਾਜ਼ਾ, ਇਹ ਤੇਰਾ ਦਰਵਾਜ਼ਾ। ਤੇ ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ। ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ। ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਕੀ ਰਾਜੇ ਤੇ ਕੀ ਰਾਣੇ। ਤੇ ਮਿੱਟੀ ਦੇ ਖਿਡੌਣਿਆਂ ਵਾਂਗੂ ਬੰਦਿਆ ਤੇਰੀ ਕਹਾਣੀ ਹੈ, ਮਿੱਟੀ ਦੇ ਖਿਡੌਣਿਆਂ ਵਾਂਗੂ ਬੰਦਿਆ ਤੇਰੀ ਕਹਾਣੀ ਹੈ। ਪਤਾ ਨਹੀਂ ਕਿਹੜੇ ਵੇਲੇ ਇਹ ਖੇਡ ਮੁੱਕ ਜਾਣੀ ਹੈ। ਦੁਨੀਆ ਐਡੀ ਖਚਰੀ ਨਹੀਂ, ਇਸ਼ਕ ਝੱਲਾ ਤੂੰ ਹੀ ਹੈ। ਸੱਜਣ ਤਾਂ ਬਾਹਰ ਹਜ਼ਾਰਾਂ ਨੇ, ਅੰਦਰ ਕੱਲਾ ਤੂੰ ਹੀ ਹੈ। ਉਹ ਸੱਜਣ ਸਾਰੇ ਵੈਰੀ ਹੋ ਗਏ ਨੇ, ਹੁਣ ਤੇ ਬਸ ਅੱਲਾ ਤੂੰ ਹੀ ਹੈ, ਹੁਣ ਤੇ ਬਸ ਅੱਲਾ ਤੂੰ ਹੀ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।